Bahujan Samaj party ਨੇ ਪੰਜਾਬ ਸੰਭਾਲੋ ਮੁਹਿੰਮ ਦਾ ਦੂਸਰਾ ਪੜਾਅ ਸ਼ੁਰੂ ਕੀਤਾ ਔਰ ਉਹਦੇ ਤਹਿਤ ਅਸੀਂ ਚਾਹ ਤੇ ਮੀਟਿੰਗ ਖੁੰਡ ਚਰਚਾ ਸ਼ੁਰੂ ਕੀਤੀ ਆ। ਅੱਜ ਇੱਥੇ Hoshiarpur ਦੇ ਵਿੱਚ ਵਕੀਲਾਂ ਨੇ ਇੱਕ ਇਕੱਠ ਕਰਕੇ ਜਿਹੜਾ ਪੰਜਾਬ ਸਰਕਾਰ ਦੀ ਪ੍ਰਪੋਜ਼ਲ ਚੱਲ ਰਹੀ ਹੈ ਕਿ ਨਵਾਂ ਜ਼ਿਲ੍ਹਾ ਬਣਾਉਣਾ ਸ਼੍ਰੀ ਅਨੰਦਪੁਰ ਸਾਹਿਬ ਦੇ ਰੋਪੜ ਦੇ ਅੰਦਰ, ਤੇ ਉਹਦੇ ਵਿੱਚ ਇਹ ਚਰਚਾ ਆ ਕਿ ਸਰਕਾਰ Hoshiarpur ਜ਼ਿਲ੍ਹੇ ਨੂੰ ਤੋੜ ਕੇ ਵੀ ਉੱਧਰ ਜੋੜਨਾ ਚਾਹੁੰਦੀ। ਤੋ ਵਕੀਲਾਂ ਨੇ ਅੱਜ ਇਹਦੇ ਤੇ ਵਿਰੋਧ ਕਰਨ ਲਈ ਸਾਰੇ ਰਾਜਨੀਤਿਕ ਦਲਾਂ ਦਾ ਸਟੈਂਡ ਜਾਣਨ ਲਈ ਸਾਰਿਆਂ ਨੂੰ ਬੁਲਾਇਆ। Bahujan Samaj party ਵੱਲੋਂ ਅਸੀਂ ਆਪਣਾ ਸਟੈਂਡ ਵੀ ਸਪਸ਼ਟ ਕਰਦੇ ਆ ਕਿ ਸਰਕਾਰ ਅਗਰ ਨਵਾਂ ਜ਼ਿਲ੍ਹਾ ਬਣਾਉਣਾ ਚਾਹੁੰਦੀ ਹੈ ਤਾਂ ਉਹ ਜਨ ਭਾਵਨਾ ਦਾ ਆਦਰ ਕਰੇ, ਜਨ ਭਾਵਨਾ ਦਾ ਦਮਨ ਕਰਕੇ ਨਾ ਬਣਾਵੇ। ਜਿਹੜੇ ਲੋਕ ਇਮੋਸ਼ਨਲੀ Hoshiarpur ਨਾਲ ਜੁੜੇ ਹੋਏ, ਉਹਨਾਂ ਨੂੰ ਡਿਕਟੇਸ਼ਨਲੀ ਅਸੀਂ ਤਾਨਾਸ਼ਾਹੀ ਤਰੀਕੇ ਨਾਲ ਕਿਉਂ ਕਿਸੇ ਹੋਰ ਪਾਸੇ ਜੋੜਨਾ ਚਾਹੁੰਦੇ? ਜਿਨ੍ਹਾਂ ਦੀਆਂ ਭਾਵਨਾਵਾਂ, ਜਿਨ੍ਹਾਂ ਦੇ ਦਿਲਾਂ ਦੀ ਸਾਂਝ Hoshiarpur ਨਾਲ ਰਹਿਣਾ ਚਾਹੁੰਦੇ ਆ, ਤਾਂ ਸਰਕਾਰ ਤੋਂ ਕੋਈ ਵਾਧੂ ਕੁਝ ਮੰਗਦੇ ਨਹੀਂ, ਤੇ ਸਰਕਾਰ ਕਿਉਂ ਧੱਕਾ ਦੇਣਾ ਚਾਹੁੰਦੀ ਕਿ ਨਹੀਂ ਤੁਸੀਂ ਇੱਧਰ ਨਹੀਂ ਉੱਧਰ ਜਾਓ? ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਦੀ ਜੋ ਸਾਜਨਾ ਕੀਤੀ, ਉਹਨਾਂ ਨੇ ਤਾਂ ਏਜੰਡਾ ਦਿੱਤਾ ਸੀ ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਉਸ ਏਜੰਡੇ ਦੀਆਂ ਤਾਂ ਧੱਜੀਆਂ ਉਡਾ ਰਹੀ ਹੈ ਪੰਜਾਬ ਦੀ ਸਰਕਾਰ, ਉਸ ਏਜੰਡੇ ਦੇ ਤਾਂ ਵਿਰੁੱਧ ਕੰਮ ਕਰ ਰਹੀ ਹੈ ਪੰਜਾਬ ਦੀ ਸਰਕਾਰ। ਅੱਜ ਤੱਕ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੀ ਗੱਲ, ਗੁਰੂ ਤੇਗ ਬਹਾਦਰ ਦੀ ਸੋਚ ਭੈ ਕਾਹੇ ਕੋ ਦੇਤਨਾ ਨਹਿ ਭੈ ਮਾਨਤ ਆਨ ਦੇ ਏਜੰਡੇ ਤੇ ਕਦੀ ਪਹਿਰਾ ਦਿੱਤਾ ਹੀ ਨਹੀਂ। ਇਹਨਾਂ ਨੇ ਪਿੰਡ ਬਠੋਈ ਕਲਾਂ 'ਚ ਗਰੀਬਾਂ ਨੂੰ ਪੈਂਤੀ ਏਕੜ ਜ਼ਮੀਨ ਪੰਚਾਇਤ ਦੀ ਅਲਾਟ ਹੋਈ, ਉਹਨਾਂ ਨੂੰ ਤਾਂ ਡੰਡੇ ਮਾਰ ਕੇ ਘਰਾਂ ਨੂੰ ਭੇਜ ਦਿੱਤਾ, ਸਾਢੇ ਗਿਆਰਾਂ ਲੱਖ ਜਮ੍ਹਾਂ ਕਰਾ ਲਿਆ, ਨਾ ਕੋਈ ਦੋਸ਼ੀ ਫੜਿਆ ਤੇ ਨਾ ਉਹਨਾਂ ਨੂੰ ਜ਼ਮੀਨ ਦਿੱਤੀ। ਤੇ ਗੁਰੂ ਤਾਂ ਜਿਹੜਾ ਆ ਉਹ ਇਹ ਕਹਿੰਦਾ ਸੀ ਕਿ ਇਨ ਗਰੀਬ ਸਿੱਖਨ ਨੇ ਦੀ ਪਾਤਸ਼ਾਹੀ, ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਗੁਰੂ ਤਾਂ ਗਰੀਬ ਸਿੱਖਨ ਨੂੰ ਪਾਤਸ਼ਾਹੀ ਦੇਣਾ ਚਾਹੁੰਦਾ ਸੀ। ਇਹ ਗਰੀਬ ਸਿੱਖਨ ਤੋਂ ਪੈਸੇ ਲੈ ਕੇ ਵੀ ਜ਼ਮੀਨ ਦਾ ਟੁਕੜਾ ਨਹੀਂ ਉਹਨਾਂ ਨੂੰ ਦੇ ਰਿਹਾ, ਉਲਟਾ ਡਾਂਗਾਂ ਫੇਰ ਰਹੇ। ਇਸ ਕਰਕੇ ਇਹ ਇਹਨਾਂ ਦਾ ਮਕਸਦ ਜਿਹੜਾ ਜ਼ਿਲ੍ਹੇ ਨਵਾਂ ਬਣਾਉਣ ਦਾ, ਇਹ ਕੋਈ ਪੰਜਾਬ ਨੂੰ ਸੰਭਾਲਣ ਦਾ ਨਹੀਂ, ਪੰਜਾਬ ਦੀ ਜਨਤਾ ਦੀ ਕੋਈ ਸੇਵਾ ਦੀ ਭਾਵਨਾ ਨਹੀਂ ਹੈ। ਇਹ ਤਾਂ ਸਿਰਫ ਜਿਹੜੀਆਂ ਭਾਵਨਾਵਾਂ ਲੋਕਾਂ ਦੀਆਂ, ਧਾਰਮਿਕ ਭਾਵਨਾਵਾਂ, ਉਹਦਾ ਸ਼ਿਕਾਰ ਖੇਡਣ ਦੀ ਇੱਕ ਫੇਰ ਇੱਕ ਸ਼ੜਯੰਤਰ ਆ।
ਤੋਂ bahujan samaj party Hoshiarpur ਜ਼ਿਲ੍ਹੇ ਨੂੰ ਸਟੇਟਸ ਕੋ ਰੱਖਣ ਦੇ ਹੱਕ 'ਚ ਆ, ਅਸੀਂ ਇਹਦੀ ਤੋੜ ਫੋੜ ਦੇ ਹੱਕ 'ਚ ਨਹੀਂ। ਔਰ ਅਗਰ ਸਰਕਾਰ ਇਸ ਜ਼ਿਲ੍ਹੇ ਨੂੰ ਜਨ ਭਾਵਨਾ ਦੇ ਵਿਰੁੱਧ ਜਾ ਕੇ ਤੋੜੇਗੀ ਤਾਂ bahujan samaj party ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਰੇਗੀ।
ਤੇ ਕੀ ਸਰ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੁਣ Hoshiarpur ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਵੇਗੀ Hoshiarpur 'ਚ?
ਕਰੀਮਪੁਰੀ ਸਾਹਿਬ, ਇਹ ਜੋ ਅਹ, ਸਰਕਾਰ ਦਾ ਜੋ ਏਜੰਡਾ ਹੈ ਕਿ ਅਨੰਦਪੁਰ ਸਾਹਿਬ ਤੋਂ Hoshiarpur ਨੂੰ ਵੱਖ ਕੀਤਾ ਜਾਵੇ, ਇਹਦੇ ਵੱਡੇ ਨੁਕਸਾਨ ਕੀ ਹੋ ਸਕਦੇ ਆ?
ਖੱਜਲ ਖੁਆਰੀ।
ਦੇਖੋ, ਅਨੰਦਪੁਰ ਸਾਹਿਬ ਤਾਂ Hoshiarpur ਤੋਂ ਪਹਿਲਾਂ ਹੀ ਵੱਖ ਹੋਇਆ।
ਜੀ, ਨਵਾਂ ਜ਼ਿਲ੍ਹਾ ਬਣਾਉਣਾ।
ਜਿਹੜਾ ਨਵਾਂ ਜ਼ਿਲ੍ਹਾ ਬਣਾਉਣਾ ਉਹ ਬਣਾ ਲੈਣ, ਸਾਨੂੰ ਕੋਈ ਦਿੱਕਤ ਨਹੀਂ। ਪਰੰਤੂ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਹੈ ਕਿ ਅਸੀਂ ਆਰਥਿਕ ਬੋਝ ਥੱਲੇ ਦਬੇ ਪਏ, ਤਨਖਾਹ ਦੇਣ ਲਈ ਪੈਸੇ ਨਹੀਂ, ਕੋਈ ਬੱਚਿਆਂ ਨੂੰ ਰੁਜ਼ਗਾਰ ਦੇਣ ਲਈ ਪੈਸੇ ਨਹੀਂ। ਮੈਂ ਅਸੀਂ ਜਿਹੜਾ ਕਹਿੰਦੇ ਆ ਕਿ ਰੋਪੜ ਜ਼ਿਲ੍ਹਾ ਜਿਹੜਾ, ਜਿੱਦਾਂ ਨਹੀਂ ਨਵਾਂ ਸ਼ਹਿਰ ਜ਼ਿਲ੍ਹਾ ਸੀ, ਸ਼ਹੀਦ ਭਗਤ ਸਿੰਘ ਦੇ ਨਾਂ ਤੇ ਉਸ ਜ਼ਿਲ੍ਹੇ ਦਾ ਨਾਮ ਕਰ ਦਿੱਤਾ, ਕੋਈ ਵਾਧੂ ਆਰਥਿਕ ਬੋਝ ਨਹੀਂ ਪਿਆ। ਇਸੇ ਤਰ੍ਹਾਂ ਰੋਪੜ ਜ਼ਿਲ੍ਹੇ ਦਾ ਨਾਮ ਅਸੀਂ ਅਗਰ ਗੁਰੂ ਤੇਗ ਬਹਾਦਰ ਨਗਰ ਜਾਂ ਗੁਰੂ ਗੋਬਿੰਦ ਸਿੰਘ ਨਗਰ ਜਾਂ ਖਾਲਸਾ ਪੰਥ ਨਗਰ, ਜੋ ਵੀ ਸਰਕਾਰ ਨੂੰ ਚੰਗਾ ਲੱਗਦਾ, ਜਿਹਦੇ ਨਾਲ ਉਹਨਾਂ ਨੂੰ ਲੱਗਦਾ ਕਿ ਅਸੀਂ ਸਿੱਖਾਂ ਦੀਆਂ ਵੋਟਾਂ ਦਾ ਸ਼ਿਕਾਰ ਖੇਡ ਸਕਦੇ ਆ, ਠੀਕ ਹੈ ਨਾ, ਕਿਉਂਕਿ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉੱਥੇ ਤਾਂ ਕੋਈ ਦੋਸ਼ੀ ਨਹੀਂ ਫੜ ਕੇ ਅੰਦਰ ਦਿੱਤਾ ਨਹੀਂ, ਇਨਸਾਫ ਕੀਤਾ ਨਹੀਂ। ਤੇ ਇਹਨਾਂ ਦੀ ਜੇ ਸ਼ਰਧਾ ਹੁੰਦੀ ਤਾਂ ਦੋਸ਼ੀ ਫੜ ਕੇ ਅੰਦਰ ਦੇ ਦਿੰਦੇ। ਤੇ ਇਹ ਮਕਸਦ ਸਿਰਫ ਸੈਂਟੀਮੈਂਟਸ ਦਾ ਪੋਲੀਟੀਕਲ ਸ਼ਿਕਾਰ ਖੇਡਣਾ।
ਕੀ ਲੱਗਦਾ ਹੈ ਕਰੀਮਪੁਰੀ ਸਾਹਿਬ ਕਿ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਇਹ ਜਿਹੜਾ ਸਾਰਾ ਸ਼ੜਯੰਤਰ ਰਚਿਆ ਜਾ ਰਿਹਾ ਸਰਕਾਰ ਵੱਲੋਂ?
ਬਿਲਕੁਲ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਇਲਾਵਾ ਇਹਨਾਂ ਕੋਲ ਕੋਈ ਹੋਰ ਨਹੀਂ। ਉਹਨੇ ਕਿਹਾ ਨਾ, ਦੇਖੋ, ਆਮ ਪਾਰਟੀ ਨੇ ਕਿਹਾ ਸਾਮ ਦਾਮ ਦੰਡ ਭੇਦ, ਗਾਲਾਂ ਕੱਢੋ, ਲੁੱਟੋ, ਕੁੱਟੋ, ਮਾਰੋ, ਜੋ ਮਰਜ਼ੀ ਕਰੋ, ਜਿੱਤ ਕੇ।
ਜੀ ਜੀ
ਇਹ ਉਹਦਾ ਹੀ ਇੱਕ ਲੜੀ ਦਾ ਇੱਕ ਹਿੱਸਾ ਹੈ, ਉਹਨਾਂ ਦੀ ਉਸੇ ਸਟ੍ਰੈਟਜੀ ਦਾ ਇੱਕ ਪਾਰਟ ਹੈ ਜ਼ਿਲ੍ਹਾ ਬਣਾਉਣਾ। ਇਹ ਗੁਰੂ ਸਾਹਿਬ ਦੇ ਵਿੱਚ ਆਸਥਾ ਦਾ ਸਵਾਲ ਨਹੀਂ ਹੈ। ਗੁਰੂ ਸਾਹਿਬ ਦੇ ਵਿੱਚ ਜਿਨ੍ਹਾਂ ਦੀ ਆਸਥਾ ਆ, ਉਹਨਾਂ ਦੇ ਰਾਜਨੀਤਿਕ ਸ਼ੋਸ਼ਣ ਦਾ ਮਕਸਦ ਹੈ ਇਹਦੇ ਪਿੱਛੇ। ਤੋਂ bahujan samaj party ਦਾ ਸਪਸ਼ਟ ਕਹਿਣਾ ਕਿ Hoshiarpur ਜ਼ਿਲ੍ਹੇ ਨਾਲ ਕਿਸੇ ਕਿਸਮ ਦੀ ਸਰਕਾਰ ਕੋਈ ਛੇੜਛਾੜ ਨਾ ਕਰੇ। ਆਪਣਾ ਉਹਨਾਂ ਨੇ ਕੋਈ ਰਾਜਨੀਤਿਕ ਏਜੰਡਾ ਲਾਗੂ ਕਰਨਾ ਤਾਂ ਉਹ ਰੋਪੜ ਜ਼ਿਲ੍ਹੇ ਦੇ ਵਿੱਚ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਕਰਦੇ ਰਹਿਣ।
ਤੇ ਕੀ ਸਰ, ਲੋਕਾਂ ਨੂੰ ਵੀ ਖੱਜਲ ਖੁਆਰੀ ਹੋਵੇਗੀ ਜੇਕਰ ਜ਼ਿਲ੍ਹਾ ਬਦਲਿਆ ਗਿਆ?
ਦੇਖੋ, ਲੋਕਾਂ ਦੀ ਖੱਜਲ ਖੁਆਰੀ ਦਾ ਸਰਕਾਰ ਕਿੱਥੇ ਚਿੰਤਾ ਕਰਦੀ ਹੈ? ਲੋਕਾਂ ਦੀ ਖੱਜਲ ਖੁਆਰੀ ਦੀ bahujan samaj party ਚਿੰਤਾ ਕਰਦੀ ਹੈ। ਅਸੀਂ ਇਸੇ ਕਰਕੇ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ, ਉਹਦੇ ਵਿੱਚ ਖੱਜਲ ਖੁਆਰੀ ਨੂੰ ਖਤਮ ਕਰਨੇ ਦਾ ਹੀ ਏਜੰਡਾ ਹੈ ਸਾਡਾ। ਤੋ ਇਸ ਕਰਕੇ ਪੰਜਾਬੀਆਂ ਨੂੰ, ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨਾਲ ਜੁੜੋ, ਪੰਜਾਬ ਸੰਭਾਲੋ ਨੂੰ ਆਪਣਾ ਇਸ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ, ਤਾਂ ਕਿ ਦੋ ਹਜ਼ਾਰ ਸਤਾਈ ਚ ਅਸੀਂ ਬਦਹਾਲ ਬਰਬਾਦ ਬਦਹਾਲ ਪੰਜਾਬ ਨੂੰ ਖੁਸ਼ਹਾਲ ਪੰਜਾਬ ਦੇ ਤੌਰ ਤੇ ਅਸੀਂ ਇਹਦਾ ਨਿਰਮਾਣ ਕਰ ਸਕੀਏ।
ਦੇ ਵਿੱਚ ਵਕੀਲ ਭਾਈਚਾਰੇ ਵੱਲੋਂ ਜਿਹੜਾ ਹੈਗਾ ਵਾ Hoshiarpur ਨੂੰ ਜਿਹੜਾ ਹੈ ਅਨੰਦਪੁਰ ਸਾਹਿਬ ਤੋਂ ਅਲੱਗ ਕੀਤਾ ਜਾ ਰਿਹਾ ਹੈ, ਕਹਿੰਦੇ ਕਿ ਇੱਕ ਨਵਾਂ ਜ਼ਿਲ੍ਹਾ ਬਣਾਇਆ ਜਾ ਰਿਹਾ ਤੇ Hoshiarpur ਨੂੰ ਜਿਹੜੀ ਤੋੜਨ ਦੀ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਵਿੱਚ ਵਕੀਲ ਭਾਈਚਾਰਾ ਕਾਫੀ ਦਿਨਾਂ ਤੋਂ ਜਿਹੜਾ Hoshiarpur ਦੇ ਵਿੱਚ ਜਿਹੜਾ ਹੈਗਾ ਉਹ ਸੜਕਾਂ ਤੇ ਉਤਰਿਆ ਹੋਇਆ ਤੇ ਅੱਜ ਵਕੀਲ ਭਾਈਚਾਰੇ ਵੱਲੋਂ ਜਿਹੜਾ ਹੈਗਾ ਵਾ ਅਹ ਕਚਹਿਰੀਆਂ ਦੇ ਵਿੱਚ ਜਿਹੜਾ ਸਰਬ ਪਾਰਟੀ ਮੀਟਿੰਗ ਜਿਹੜੀ ਹੈ ਬੁਲਾਈ ਗਈ ਸੀ ਤੇ ਇਹ ਕੀ ਫੈਸਲਾ ਆਇਆ ਜੀ ਅੱਜ?
ਅਹ ਮੈਂ ਵਾਈਸ ਪ੍ਰਧਾਨ ਡੀਬੀਏ Hoshiarpur, ਪਹਿਲੇ ਤਾਂ ਤੁਹਾਡੇ ਨਿਊਜ਼ ਚੈਨਲ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਜੋ ਵੀ ਤੁਹਾਡੇ ਸਰੋਤੇ ਨੇ, ਕਿ ਅੱਜ ਅਸੀਂ ਜੋ ਗੜ੍ਹਸ਼ੰਕਰ ਨੂੰ ਪ੍ਰਪੋਜ਼ ਜੋ ਪੰਜਾਬ ਸਰਕਾਰ ਹੈ Hoshiarpur ਨਾਲ ਡਿਸਟ੍ਰਿਕਟ ਨਾਲੋਂ ਕੱਟ ਕੇ ਜੋ ਕਿ ਨਵੀਂ ਡਿਸਟ੍ਰਿਕਟ ਅਨੰਦਪੁਰ ਸਾਹਿਬ ਬਣਾਉਣ ਜਾ ਰਹੇ ਨੇ, ਗੜ੍ਹਸ਼ੰਕਰ ਤਹਿਸੀਲ ਨੂੰ ਉਹਦੇ ਨਾਲ ਰਲਾਉਣ ਲੱਗੇ ਨੇ। ਉਹਦੇ ਸੰਬੰਧ ਵਿੱਚ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਹੈਗੇ ਆ ਇੱਕ ਸੰਘਰਸ਼ ਉਲੀਕਿਆ ਹੋਇਆ ਹੈ, ਸੰਘਰਸ਼ ਚੱਲ ਰਿਹਾ ਹੈ ਸਾਡਾ ਵਕੀਲਾਂ ਦਾ। ਤੇ ਉਹਦੇ ਸੰਦਰਭ 'ਚ ਅਸੀਂ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਅੱਜ ਸਰਬ ਪਾਰਟੀ ਮੀਟਿੰਗ ਜਿਹੜੀ ਬੁਲਾਈ ਗਈ ਸੀ, ਜਿਸ ਵਿੱਚ ਕਿ ਵੱਖ-ਵੱਖ ਪਾਰਟੀਆਂ ਜੋ ਵੀ ਸਾਡੇ ਪੰਜਾਬ ਦੀਆਂ ਹਨ, ਉਹਨਾਂ ਦੇ ਨੁਮਾਇੰਦੇ ਕਾਂਗਰਸ ਪਾਰਟੀ ਤੋਂ, bahujan samaj party ਤੋਂ, ਬੀਜੇਪੀ ਤੋਂ, ਅਕਾਲੀ ਦਲ ਤੋਂ ਸਾਡੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਉਹ ਜੋ ਵੀ ਬਾਰ ਅੱਗੇ ਉਲੀਕੇਗੀ ਪ੍ਰੋਗਰਾਮ ਨੂੰ, ਜਿਸ ਤਰ੍ਹਾਂ ਵੀ ਕਰੇਗੀ, ਉਹ ਸਾਡਾ ਪੂਰਾ ਸਹਿਯੋਗ ਕਰਨਗੇ। ਤੇ ਹੁਣ ਅਸੀਂ ਜੋ ਵੀ ਅੱਗੇ ਕਰਾਂਗੇ ਆਪਸ ਦੇ ਵਿੱਚ ਸਹਿਮਤੀ ਦੇ ਨਾਲ, ਤੇ ਉਹਦੇ ਨਾਲ ਪਾਰਟੀਆਂ ਜਿਹੜੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਉਹ ਸਾਡਾ ਸਹਿਯੋਗ ਕਰਨਗੀਆਂ ਜੋ ਵੀ ਅਸੀਂ ਅੱਗੇ ਕਰਾਂਗੇ, ਤੇ ਉਹਦੇ ਲਈ ਅਸੀਂ ਆਪਾਂ ਇੱਕ ਮੀਟਿੰਗ ਰੱਖਾਂਗੇ।
ਤੇ ਵਕੀਲ ਸਾਹਿਬ, ਜਿਹੜਾ Hoshiarpur ਦਾ ਅੱਡ ਹੋ ਜਾਣਾ ਜਾਂ Hoshiarpur ਨੂੰ ਅੱਡ ਕੀਤੇ ਜਾਣ ਦੇ ਨਾਲ ਕਿੰਨਾ ਕੁ ਅਸਰ ਪੈ ਸਕਦਾ ਹੈ ਇਹ Hoshiarpur ਵਾਸੀਆਂ ਦੇ ਉੱਪਰ?
ਸਰ ਦੇਖੋ, ਅਨੰਦਪੁਰ ਦਾ ਏਰੀਆ ਉਹ ਕਾਫੀ ਰੈਵਨਿਊ ਜਨਰੇਟਡ ਏਰੀਆ ਹੈਗਾ Hoshiarpur ਦੇ ਲਈ, ਜਿੱਥੋਂ ਕਿ ਕਾਫੀ ਰੈਵਨਿਊ ਜਿਹੜਾ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮਾਈਨਿੰਗ ਦਾ ਔਰ ਜਿਹੜਾ ਜੰਗਲਾਤ ਮਹਿਕਮੇ ਤੋਂ ਕਾਫੀ ਜਿਹੜਾ ਰੈਵਨਿਊ ਜਨਰੇਟ ਹੁੰਦਾ ਹੈਗਾ, ਔਰ ਇੱਕ ਬਿਲਕੁਲ ਬਹੁਤ ਇੰਟੈਗਰਲ ਪਾਰਟ ਹੈਗਾ ਗੜ੍ਹਸ਼ੰਕਰ ਜਿਹੜਾ ਤਹਿਸੀਲ ਹੈਗੀ Hoshiarpur ਦਾ। ਅਗਰ ਉਹ ਕੱਟਦੀ ਆ Hoshiarpur ਨਾਲੋਂ ਤੇ ਸਾਨੂੰ ਬਹੁਤ ਲਾਸ ਹੈ। ਔਰ ਉਸ ਤੋਂ ਅੱਗੇ ਇੱਕ ਸਾਡਾ ਜਿਹੜਾ ਕਿ Hoshiarpur ਦੇ ਵਿੱਚ ਇੱਕੋ ਇੱਕ ਸਾਡੇ ਧਾਰਮਿਕ ਸਥਾਨ ਸ਼੍ਰੀ Khuralgarh ਸਾਹਿਬ ਹੈ, ਜਿਹੜਾ ਕਿ ਬੜਾ ਹੀ ਪਵਿੱਤਰ ਸਥਾਨ ਹੈ, ਔਰ Hoshiarpur ਦੇ ਲਈ ਬੜੀ ਇਹ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਇੱਕ ਇੱਕ ਸਥਾਨ ਉਹ ਸਾਡੇ ਹਿੱਸੇ ਆਇਆ ਹੈ ਤੇ ਉਹ ਵੀ ਸਾਡੇ ਨਾਲੋਂ ਕੱਟ ਜਾਣਾ ਹੈ, ਜਿਸ ਨਾਲ ਸੰਗਤਾਂ ਦੇ ਵਿੱਚ ਬਹੁਤ ਰੋਸ਼ ਹੈ ਅਗਰ ਉਹ ਸਾਡੇ ਤੋਂ ਜਾਂਦਾ ਹੈ। ਸੋ ਹੋਰ ਅਸੀਂ ਗੱਲ ਕਰੀਏ ਰੈਵਨਿਊ ਦੀ, ਫਿਰ ਜਿਹੜਾ ਰੈਵਨਿਊ ਦੀ ਗੱਲ ਕਰ ਲਓ ਜਾਂ ਤੁਸੀਂ ਗੱਲ ਕਰ ਲਓ ਜ਼ਮੀਨ ਦੀ ਗੱਲ ਕਰ ਲਓ, ਉਹ ਕਿੰਨਾ ਰਿਕਾਰਡ ਹੈ ਜਿਹੜਾ ਜਦੋਂ ਇੱਧਰੋਂ ਉੱਧਰ ਜਾਏਗਾ ਉਹਦੇ ਵਿੱਚ ਕਿੰਨੀ ਮੈਨੂਪੂਲੇਸ਼ਨ ਹੋਏਗੀ ਔਰ ਲੋਕਾਂ ਨੂੰ ਕਿੰਨੀ ਖੱਜਲ ਖੁਆਰੀ ਹੋਏਗੀ ਉਸ ਰਿਕਾਰਡ ਦੇ ਵਿੱਚ ਮੈਨੂਪੂਲੇਸ਼ਨ ਹੋਣ ਦੇ ਨਾਲ। ਸੋ ਇੱਕ ਬਹੁਤ ਹੀ ਸੀਰੀਅਸ ਮੁੱਦਾ ਹੈ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਵੱਧ ਤੋਂ ਵੱਧ ਸਾਡੇ ਨਾਲ ਜੁੜ ਕੇ ਇਸ ਚੀਜ਼ ਦੇ ਅਗੇਂਸਟ ਸਾਨੂੰ ਵਿਰੋਧ ਕਰਨਾ ਚਾਹੀਦਾ ਹੈ ਔਰ ਸਾਡਾ ਜੋ ਗੜ੍ਹਸ਼ੰਕਰ ਇੱਕ ਇੰਟੈਗਰਲ ਪਾਰਟ ਹੈਗਾ Hoshiarpur ਦਾ, ਉਸ ਨੂੰ ਵੱਖ ਨਹੀਂ ਹੋਣ ਦੇਣਾ ਚਾਹੀਦਾ ਹੈ।
ਤੇ ਅੱਜ ਸਰਬ ਪਾ- ਪਾਰਟੀ ਮੀਟਿੰਗ ਹੋਈ ਹੈ ਜੀ, ਵੱਖ-ਵੱਖ ਨੁਮਾਇੰਦੇ ਪਹੁੰਚੇ ਆ ਤੇ ਉਹਨਾਂ ਦਾ ਕੀ ਕਹਿਣਾ ਸੀ ਇਸ ਬਾਰੇ?
ਜਿੰਨੇ ਵੀ ਵੱਖ-ਵੱਖ ਨੁਮਾਇੰਦੇ ਵੱਖ-ਵੱਖ ਪਾਰਟੀਆਂ ਦੇ ਪਹੁੰਚੇ ਹਨ, ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਉਹ ਸਾਡੇ ਨਾਲ ਹਨ, ਤਨੋਂ ਮਨੋਂ ਧਨੋਂ ਸਾਡੇ ਨਾਲ ਹਨ ਅਤੇ ਹਰ ਤਰ੍ਹਾਂ ਜਿਸ ਜੋ ਵੀ ਅਸੀਂ ਪ੍ਰੋਗਰਾਮ ਉਲੀਕਾਂਗੇ ਉਹ ਪੂਰਾ ਸਹਿਯੋਗ ਕਰਨਗੇ ਸਾਡਾ ਉਹਦੇ ਵਿੱਚ।
ਕੀ ਲੱਗਦਾ ਹੈ ਕਿ ਵ- ਵਕੀਲ ਸਾਹਿਬ ਜੀ, ਤੁਹਾਡੀ ਇਸ ਪ੍ਰੋਟੈਸਟ ਦੇ ਨਾਲ ਸਰਕਾਰ ਹੈ ਜਿਹੜੀ ਹੈ ਝੁਕਦੀ ਨਜ਼ਰ ਆਏਗੀ ਜੀ?
ਦੇਖੋ, ਜਦੋਂ ਇਹ ਮਾਸ ਮੂਵਮੈਂਟ ਬਣ ਗਈ, ਜਦੋਂ ਲੋਕਾਂ ਨੂੰ ਅਸੀਂ ਲੋਕਾਂ ਦੇ ਵਿੱਚ ਜਾ ਕੇ ਦੱਸਾਂਗੇ ਕਿ ਤੁਹਾਡਾ ਆਹ ਨੁਕਸਾਨ ਹੋਏਗਾ ਅਗਰ ਸਾਡਾ ਏਰੀਆ ਜਿਹੜਾ ਹੈਗਾ ਗੜ੍ਹਸ਼ੰਕਰ ਦਾ ਜਾਂਦਾ ਹੈ ਅਨੰਦਪੁਰ ਡਿਸਟ੍ਰਿਕਟ ਦੇ ਵਿੱਚ, ਜਦੋਂ ਮਾਸ ਮੂਵਮੈਂਟ ਬਣ ਜਾਏਗੀ ਤਾਂ ਸਰਕਾਰ ਨੂੰ ਝੁਕਣਾ ਪਏਗਾ ਆਟੋਮੈਟਿਕਲੀ। ਸਰਕਾਰ ਦੀਆਂ ਬਹੁਤ ਸਾਰੀਆਂ ਮੂਵਮੈਂਟਸ ਜਿਹੜੀਆਂ ਸਰਕਾਰ ਨੇ ਸਟਾਰਟ ਕੀਤੀਆਂ ਸੀ, ਉਹ ਪਹਿਲਾਂ ਵੀ ਪਿੱਛੇ ਬੈਕ ਸਟੈਪ ਹੋਏ ਨੇ ਔਰ ਸਾਨੂੰ ਪੂਰਾ ਆਸ ਹੈ ਕਿ ਇਸ ਵਾਰ ਵੀ ਸਰਕਾਰ ਸਾਡੇ ਨਾਲ ਇਹ ਧੱਕਾ ਨਹੀਂ ਕਰੇਗੀ ਤੇ ਇਹ ਜੋ ਹੈ ਆਪਣਾ ਸਟੈਪ ਇਹ ਬੈਕ ਲਏਗੀ।
ਤੁਹਾਨੂੰ ਨਹੀਂ ਲੱਗਦਾ ਕਿ ਸਭ ਤੋਂ ਪਹਿਲਾਂ ਇਹ ਕਦਮ ਚੁੱਕਣ ਤੋਂ ਪਹਿਲਾਂ ਜਾਂ ਇਹ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਪਹਿਲਾਂ ਜਿਹੜੀ ਹੈ ਇਸ ਉੱਪਰ ਜਿਹੜੀ ਹੈਗੀ ਆ ਅਹ ਆਪਣੇ ਲੋਕਾਂ ਦੀ ਸਹਿਮਤੀ ਵੀ ਹੋਣੀ ਜ਼ਰੂਰੀ ਸੀ?
ਤੁਹਾਡਾ ਕੁਐਸਚਨ ਬਹੁਤ ਸਹੀ ਹੈ ਜੀ, ਬਿਲਕੁਲ। ਇਹ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਕੋਈ ਵੀ ਸਰਕਾਰ ਹੈ, ਉਹਨੂੰ ਲੋਕਾਂ ਦਾ, ਆਮ ਪਬਲਿਕ ਦਾ ਇੱਕ ਵਿਊ, ਓਪੀਨੀਅਨ ਲੈਣਾ ਚਾਹੀਦਾ ਹੈ ਕਿ ਕੀ ਉਹ ਇਹ ਚੀਜ਼ ਦੇ ਲਈ ਰਾਜੀ ਹਨ, ਤਿਆਰ ਹਨ ਇਸ ਚੀਜ਼ ਦੇ ਲਈ। ਪਰ ਸਰਕਾਰ ਨੇ ਇਹੋ ਜਿਹਾ ਕੋਈ ਵੀ ਸਟੈਪ ਜਿਹੜਾ ਨਹੀਂ ਚੱਕਿਆ ਤੇ ਬਿਨਾਂ ਸਟੈਪ ਚੱਕੇ ਹੀ ਇਹ ਕੰਮ ਕਰਨ ਜਾ ਰਹੀ ਹੈ ਸਰਕਾਰ।
ਅੱਜ ਸਰਬ ਪਾਰਟੀ ਮੀਟਿੰਗ ਦੇ ਵਿੱਚ ਦੇਖਿਆ ਕਿ ਵਕੀਲ ਭਾਈਚਾਰੇ ਵੱਲੋਂ ਜਿਹੜਾ aam aadmi party ਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਵਾ ਮਤਲਬ ਕਿ ਕੋਸਿਆ ਗਿਆ ਜਾਂ ਉਹਨਾਂ ਦੇ ਉੱਪਰ ਜਿਹੜੇ ਹੈਗੇ ਆ ਆਰੋਪ ਥੋਪੇ ਗਏ ਆ, ਕੀ ਅੱਜ ਅਹ, aam aadmi party ਦੇ ਨੁਮਾਇੰਦੇ ਵੀ ਪਹੁੰਚੇ ਸੀਗੇ?
ਨਹੀਂ, aam aadmi party ਦਾ ਕੋਈ ਵੀ ਨੁਮਾਇੰਦਾ ਅੱਜ ਸਾਡੇ ਵਿੱਚ ਨਹੀਂ ਆਇਆ। ਕਿ ਜਿਵੇਂ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਅਗਰ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਸਾਨੂੰ ਆਪਣੇ ਇਸ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਨਹੀਂ ਪਹੁੰਚਦਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਜੋ ਬਾਰ ਐਸੋਸੀਏਸ਼ਨ ਦਾ ਮੰਚ ਹੈ, ਉਹ ਅਸੀਂ ਉਸ ਪੋਲੀਟੀਕਲ ਪਾਰਟੀ ਨੂੰ ਨਹੀਂ ਵਰਤਣ ਦਿਆਂਗੇ। ਜਿਵੇਂ ਕਿ ਹਰ ਜਦੋਂ ਵੀ ਇਲੈਕਸ਼ਨ ਹੁੰਦਾ ਹੈ ਤੇ ਸਾਡਾ ਮੰਚ ਜਿਹੜਾ ਹਰ ਪੋਲੀਟੀਕਲ ਪਾਰਟੀ ਵਰਤਦੀ ਹੈ। ਅੱਗੇ ਤੋਂ ਅਸੀਂ ਇਹ aam aadmi party ਨੂੰ ਅਸੀਂ ਕੱਲ੍ਹ ਹੀ ਕਹਿ ਦਿੱਤਾ ਸੀ, ਅਸੀਂ ਨਹੀਂ ਵਰਤਣ ਦੇਵਾਂਗੇ ਹੁਣ ਆਪਣਾ ਮੰਚ ਅੱਗੇ ਤੋਂ।
ਜੀ, ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਪੰਜਾਬ ਸਰਕਾਰ ਦੇ ਵਿੱਚ Hoshiarpur ਤੋਂ ਜੀ ਅਹ ਜਿਹੜੇ ਹੈਗੇ ਆ ਇਹ ਇੱਕ Hoshiarpur ਦਾ ਵਿਧਾਇਕ ਹੈ ਜੀ, ਅਹ ਦੋ ਵਿਧਾਇਕ ਨੇ Hoshiarpur ਤੋਂ, ਇੱਕ ਮੈਂਬਰ ਪਾਰਲੀਮੈਂਟ ਨੇ ਔਰ ਇੱਕ ਕੈਬਨਿਟ ਮਿਨਿਸਟਰ ਨੇ ਜੀ, ਤੇ ਉਹਨਾਂ ਦੇ ਨਾਲ ਤੁਹਾਡੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੈ ਜੀ ਇਸ ਵਿਸ਼ੇ ਦੇ ਉੱਪਰ?
ਜੀ। ਅਸੀਂ ਉਹਨਾਂ ਨੂੰ ਇਹ ਪ੍ਰੋਗਰਾਮ ਉਲੀਕਣ ਤੋਂ ਪਹਿਲਾਂ ਸਪੈਸੀਫਿਕਲੀ ਕੱਲ੍ਹ ਪੀਟੀਸੀ ਦੇ ਪ੍ਰੋਗਰਾਮ ਰਾਹੀਂ ਵੀ ਅਸੀਂ ਇਹ ਜਿਹੜਾ ਮੈਸੇਜ ਲਗਵਾ ਦਿੱਤਾ ਸੀ ਕਿ ਅਸੀਂ ਆਹ ਪ੍ਰੋਗਰਾਮ ਰੱਖ ਰਹੇ ਹਾਂ ਤੇ ਅਸੀਂ ਆਉਣ ਦਾ ਸੱਦਾ ਦਿੱਤਾ ਸੀ ਔਰ ਉਹ ਸੱਦਾ ਲੱਗਣ ਦੇ ਬਾਵਜੂਦ ਵੀ ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਜੀ। ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹ ਜਿਹੜਾ ਵਕੀਲ ਭਾਈਚਾਰੇ ਨੂੰ ਇਗਨੋਰ ਕਰ ਰਹੇ ਨੇ ਜੀ?
ਬਿਲਕੁਲ, ਵਕੀਲ ਭਾਈਚਾਰੇ ਨੂੰ ਉਹ ਪੂਰੀ ਸਾਡੀ ਜਿਹੜੀ Hoshiarpur ਦੀ ਆਵਾਮ ਆ, ਉਹਨਾਂ ਨੂੰ ਇਗਨੋਰ ਕਰਕੇ ਉਹਨਾਂ ਦਾ ਜੋ ਮਤ ਲਏ ਬਿਨਾਂ ਜਿਹੜਾ ਹੈ ਇਹ ਕੰਮ ਕਰ ਰਹੇ ਨੇ, ਜੋ ਬਿਲਕੁਲ ਸਰਾਸਰ ਗਲਤ ਹੈ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਜਿਹੜਾ ਹੈਗਾ ਇਹਦੇ ਉੱਪਰ ਵਕੀਲ ਭਾਈਚਾਰਾ ਜਾਂ ਪੰਜਾਬ ਦੇ Hoshiarpur ਵਾਸੀ ਜਿਹੜਾ ਹੈਗਾ ਕੀ ਸਖਤ ਸਟੈਂਡ ਲੈਣ ਜਾ ਰਹੇ ਨੇ?
ਅਸੀਂ ਜੋ ਸਾਡਾ ਸੰਘਰਸ਼ ਹੈਗਾ, ਆਉਣ ਵਾਲੇ ਟਾਈਮ ਦੇ ਵਿੱਚ ਜੋ ਸਰਕਾਰ ਦਾ ਰੁਖ ਹੈ ਉਹਨੂੰ ਦੇਖਦੇ ਹੋਏ ਹੋਰ ਤੇਜ਼ ਕਰਾਂਗੇ। ਜੋ ਵੀ ਸਾਡੇ ਬਾਰ ਮੈਂਬਰ, ਸਾਡੇ ਵਕੀਲ ਭਾਈਚਾਰਾ ਜੋ ਵੀ ਪ੍ਰੋਗਰਾਮ ਉਲੀਕਣਗੇ ਅੱਗੇ, ਅਸੀਂ ਉਹਦੇ ਮੁਤਾਬਕ ਜਿਹੜਾ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, ਜਨ ਪੰਜਾਬੀ ਨਿਊਜ਼।